ਇੰਟਰਨੈਸ਼ਨਲ ਪੰਥਕ ਦਲ ਦੀ ਜੀਰਾ ਦੇ ਪਿੰਡਾਂ ਵਕੀਲਾਂ ਵਿੱਚ ਹੋਈ ਇਕੱਤਰਤਾ। ਇਸ ਮੀਟਿੰਗ ਦੀ ਅਗਵਾਈ ਪੰਜਾਬ ਪ੍ਰਧਾਨ ਬਾਬਾ ਸਤਨਾਮ ਸਿੰਘ ਵਲੀਆ ਦੀ ਦੇਖ ਰੇਖ ਹੇਠ ਹੋਈ, ਜਿਸ ਵਿੱਚ ਭਾਈ ਅਮਰੀਕ ਸਿੰਘ ਚੂਚਕ ਜ਼ਿਲ੍ਹਾ ਜਨਰਲ ਸਕੱਤਰ ਦੀ ਪ੍ਰੇਰਨਾ ਸਦਕਾ ਜੀਰਾ ਦੀ ਇਕਾਈ ਗਠਿਤ ਕੀਤੀ ਗਈ, ਜਿਸ ਵਿੱਚ ਬਚਿੱਤਰ ਸਿੰਘ ਵਕੀਲਾ ਨੂੰ ਬਲਾਕ ਪ੍ਰਧਾਨ ਜੀਰਾ, ਜਗਦੀਪ ਸਿੰਘ ਵਕੀਲਾ ਨੂੰ ਮੀਤ ਪ੍ਰਧਾਨ, ਗੁਰਲੀਤ ਸਿੰਘ ਜਨਰਲ ਸਕੱਤਰ, ਜਸਕਰਨ ਸਿੰਘ ਮੀਤ ਸਕੱਤਰ, ਸੁਖਮੰਦਰ ਸਿੰਘ ਹੋਲਾਵਾਲੀ ਕੈਸ਼ੀਅਰ, ਸੁਖਦੇਵ ਸਿੰਘ ਬਹਿਕ ਗੁੱਜਰ ਸੀਨੀਅਰ ਮੀਤ ਪ੍ਰਧਾਨ ਨੂੰ ਸਿਰਪਾਓ ਦੇ ਕੇ ਜਥੇਬੰਦੀ ਦੇ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ। ਜੀਰਾ ਫਿਰੋਜ਼ਪੁਰ ਤੋਂ ਸੁਖਮੰਦਰ ਸਿੰਘ ਸ਼ਾਂਤ ਦੀ ਵਿਸ਼ੇਸ਼ ਰਿਪੋਰਟ।
ਜਥੇਬੰਦੀ ਦੇ ਵਿੱਚ ਬਹੁਤ ਸਾਰੇ ਕਾਰਜ ਜਿਹੜੇ ਉਹ ਬਹੁਤ ਵਧੀਆ ਚੰਗੇ ਢੰਗ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਵਧੀਆ ਕੀਤੇ ਜਾ ਰਹੇ ਨੇ, ਚੰਗੇ ਕਾਰਜ ਹੈ।
ਕੀ ਕਰਨਾ ਤੇ ਜਿੱਥੇ ਸਰਕਾਰੀ ਦਰਬਾਰੇ ਤੁਸੀਂ ਜਾਓਗੇ, ਜਦੋਂ ਤੁਸੀਂ ਗੱਲ ਕਰੋਗੇ, ਅਸੀਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਕਿਤੇ ਵੀ ਅਸੀਂ ਆਪਣੇ ਲੈਵਲ ਤੇ ਕੰਮ ਕਰਦੇ ਹਾਂ, ਜਿਹੜਾ ਕੰਮ ਹੋ ਜਾਂਦਾ ਹੈ। ਜੇ ਬਾਈ ਚਾਂਸ ਨਹੀਂ ਹੁੰਦਾ, ਅੜੇ ਤੇ ਪੜਿਆ ਕੰਮ ਬਾਬਾ ਸਤਨਾਮ ਸਿੰਘ ਜੀ ਵੱਲ ਤੱਕ ਜਾਂਦਾ ਹੈ ਤੇ ਉਹ ਸਾਡੇ ਹੱਲ ਹੋ ਜਾਂਦੇ ਨੇ। ਜੇ ਇੱਥੋਂ ਵੀ ਕੋਈ ਗੱਲ, ਪਹਿਲੀ ਗੱਲ ਤਾਂ ਕਿ ਜਾਂਦੀ ਨਹੀਂ, ਤੇ ਜੇ ਚਲੀ ਗਈ ਤੇ ਸਿੰਘ ਸਾਹਿਬ ਨੂੰ ਗੱਲ ਵੇਖ ਲਈ। ਇਸ ਕਰਕੇ ਇਹ ਜਥੇਬੰਦੀ ਦਾ ਮੇਨ ਮੰਤਵ ਹੈ ਕਿ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ ਪ੍ਰੋਗਰਾਮ ਤੇ ਪ੍ਰਚਾਰ ਕਰਨਾ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਐਵੇਂ ਨਹੀਂ ਰੋਜ਼ ਨੂੰ ਆਪਾਂ ਕਿਸੇ ਨੂੰ ਤੰਗ ਕਰਨਾ ਕਿ ਅੱਜ ਇੱਥੇ ਆ ਜਾਂਦੀ, ਅੱਜ ਇੱਧਰ ਆ ਜਾਓ। ਜਦੋਂ ਵੀ ਐਕਸ਼ਨ ਕਰਨਾ, ਭਾਵੇਂ ਮਹੀਨੇ 'ਚ ਇੱਕ ਵਾਰ ਕਰੀਏ, ਭਾਵੇਂ ਦੋ ਵਾਰ ਕਰੀਏ, ਤੇ ਉਹਨੂੰ ਪਹਿਲਾਂ 2, 4, 10 ਦਿਨ ਦੱਸ ਦੇਣਾ ਵੀ ਆਹ ਸਾਰੇ ਸਿੰਘਾਂ ਨੇ ਆਪਣੇ ਵਿਹਲੇ ਰਹਿਣਾ ਹੈ ਤੇ ਆਪ ਐਕਸ਼ਨ ਕਰਨਾ ਹੈ। ਤੇ ਰੋਜ਼ ਭੰਜਣ ਦੇ ਨਾਲੋਂ ਇੱਕ ਹੀ ਐਕਸ਼ਨ ਕੀਤਾ ਹੋਵੇ ਤੇ ਬੰਦਾ, ਸਿੰਘ ਵੀ ਜਿਹੜੇ ਖੁਸ਼ੀ ਖੁਸ਼ੀ ਤੇ ਚਾਅ ਦੇ ਨਾਲ ਜਾਂਦੇ ਨੇ। ਸੋ ਸਾਰੀਆਂ ਸੰਗਤਾਂ ਨੂੰ, ਸਿੰਘਾਂ ਨੂੰ ਤੁਹਾਡਾ ਧੰਨਵਾਦ, ਜਿਨ੍ਹਾਂ ਨੇ ਭਾਈ ਇੰਟਰਨੈਸ਼ਨਲ ਪੰਥਕ ਦਲ ਦੇ ਵਿੱਚ ਸ਼ਮੂਲੀਅਤ ਕਰਨੀ ਹੈ। ਸਭ ਤੋਂ ਪਹਿਲਾਂ ਭਾਈ ਅਮਰੀਕ ਸਿੰਘ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਤੁਸੀਂ ਇਹ ਜਥੇਬੰਦੀ ਨੂੰ ਜੁਆਇਨ ਕਰ ਰਹੇ ਹੋ। ਸੋ ਸਾਰੀਆਂ ਸੰਗਤਾਂ ਨੂੰ ਧੰਨਵਾਦ ਤੇ ਖਾਸ ਕਰਕੇ ਬਾਬਾ ਸਤਨਾਮ ਸਿੰਘ ਜੀ ਦਾ ਕਿ ਜਿਹੜੇ ਇਸ ਪੰਜਾਬ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਅੱਗੇ ਕਰਕੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਬੜੇ ਵਡਭਾਗੇ ਕਿ ਜਿਹੜੇ ਆਪਣੇ ਕੰਮਾਂ ਕਾਰਾਂ ਤੋਂ ਟਾਈਮ ਕੱਢ ਕੇ ਇੱਕ ਤਾਂ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ। ਦੂਜੀ ਸਭ ਤੋਂ ਵੱਡੀ ਗੱਲ ਕਿ ਜਿਹੜੀ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ, ਮੇਰੇ ਤੋਂ ਪਹਿਲਾਂ ਸਾਰਿਆਂ ਨੇ ਵਿਸਤਾਰ ਦੇ ਨਾਲ ਦੱਸਤਾ, ਭਾਈ ਜਸਵੀਰ ਸਿੰਘ ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਪ੍ਰਸਤ ਨੇ, ਉਹ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਇਹ ਜਿਹੜੀ ਜਥੇਬੰਦੀ ਹੈ, ਕੇਵਲ ਪੰਜਾਬ ਦੇ ਵਿੱਚ ਇੱਥੇ ਨਹੀਂ ਚੱਲਦੀ, ਇਹ ਦੇਸ਼ ਵਿਦੇਸ਼ ਦੇ ਵਿੱਚ ਵੀ ਚੱਲਦੀ ਹੈ। ਤੁਸੀਂ ਫੋਰਨ ਵੀ ਜਾਓਗੇ ਨਾ ਕਿਤੇ, ਇਟਲੀ ਚਲੇ ਜਾਓ, ਜਰਮਨ ਚਲੇ ਜਾਓ, ਯੂਕੇ ਇਹ ਉੱਥੇ ਵੀ ਜਥੇਬੰਦੀ ਚੱਲ ਰਹੀ ਹੈ, ਉੱਥੇ ਵੀ ਅਗਵਾਈ ਕਰਦੀ ਹੈ, ਬਾਹਰ ਦੇਸ਼ ਵਿਦੇਸ਼ ਵਿੱਚ ਵੀ ਪ੍ਰਚਾਰ ਇਹਨਾਂ ਦਾ ਚੱਲ ਰਿਹਾ ਹੈ। ਜੇ ਕਿਤੇ ਤੁਸੀਂ ਇੱਥੇ ਜਥੇਬੰਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਹੋ, ਕਿਤੇ ਫੋਰਨ ਤੁਸੀਂ ਚਲੇ ਜਾਂਦੇ ਹੋ ਤੇ ਤੁਸੀਂ ਜਾ ਕੇ ਦੱਸਦੇ ਹੋ ਕਿ ਫਲਾਣੀ ਜਥੇਬੰਦੀ ਨਾਲ ਅਸੀਂ ਰਿਲੇਟਡ ਹਾਂ ਜਾਂ ਜਥੇਬੰਦੀ ਨੂੰ ਦੱਸ ਕੇ ਜਾਂਦੇ ਹੋ।
ਚਾਰ ਨੇ ਜਿਹੜੀਆਂ ਅਲੱਗ-ਅਲੱਗ ਸੇਵਾਵਾਂ ਨਿਭਾ ਰਹੇ ਹਨ। ਜਿਹੜੀਆਂ ਡਿਊਟੀਆਂ ਤੁਹਾਨੂੰ ਦਿੱਤੀਆਂ ਜਾਂਦੀਆਂ ਹਨ, ਉਹ ਆਪਾਂ ਸਾਰਿਆਂ ਨੇ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਉਣੀਆਂ ਹਨ। ਸਾਡੀ ਜਥੇਬੰਦੀ ਜਿਹੜੀ ਆਪਣੀ ਜਥੇਬੰਦੀ ਹੈ, ਇਹਦਾ ਕਾਰਜ ਦੂਜੀਆਂ ਜਥੇਬੰਦੀਆਂ ਤੋਂ ਥੋੜ੍ਹਾ ਜਿਹਾ ਅਲੱਗ ਤੋਂ ਹੈ। ਆਪਣੀ ਜਥੇਬੰਦੀ ਕਿਸੇ ਤਰ੍ਹਾਂ ਦਾ ਕਿਸੇ ਸੜਕਾਂ ਤੇ ਧਰਨਾ ਨਹੀਂ ਦਿੰਦੀ। ਕਾਰਨ ਇਹ ਹੈ ਵੀ ਜਦੋਂ ਕੋਈ ਸੜਕਾਂ ਤੇ ਧਰਨਾ ਦਿੰਦੇ ਤਾਂ ਆਪਾਂ ਦੁੱਖ ਸਰਕਾਰ ਨੂੰ ਦੇਣ ਦੇ ਬਜਾਏ ਆਪਣਿਆਂ ਨੂੰ ਦਿੰਦੇ ਹਾਂ। ਸੜਕਾਂ ਰੋਕ ਕੇ ਆਪਾਂ ਆਪਣਿਆਂ ਨੂੰ ਦੁੱਖ ਦਿੰਦੇ ਹਾਂ, ਕੋਈ ਮੁਸੀਬਤ ਵਾਲੇ ਹੁੰਦੇ ਉਹਨਾਂ ਨੂੰ ਦੁੱਖ ਦਿੰਦੇ ਹਾਂ। ਪਰ ਸਾਡੇ ਜਥੇਬੰਦੀ ਦਾ ਇੱਕੋ ਕਾਰਜ ਹੈ, ਜਿਸ ਆਫੀਸਰ ਦਾ ਗੁਨਾਹ ਹੈ, ਜਿਹਦੇ ਕੋਲੋਂ ਕਾਰਜ ਹੋਣਾ ਹੈ, ਜਾ ਕੇ ਉਹਦੀ ਧੌਣ ਤੇ ਚੜ੍ਹਦੇ ਹਾਂ ਤੇ ਉਹਦੇ ਕੋਲ ਕਾਰਜ ਕਰਾਉਂਦੇ ਹਾਂ ਆਪਾਂ। ਇਸ ਤਰ੍ਹਾਂ ਦਾ ਕੋਈ ਕਾਰਜ ਨਹੀਂ ਕਰਦੇ ਜਿਹਦੇ ਨਾਲ ਪਬਲਿਕ ਨੂੰ ਨੁਕਸਾਨ ਹੋਵੇ, ਕਿਉਂਕਿ ਜਿਨ੍ਹਾਂ ਨੇ ਆਪਣੇ ਨਾਲ ਤੁਰਨਾ, ਆਪਾਂ ਉਹਨਾਂ ਨੂੰ ਹੀ ਆਪਣੇ ਨਾਲ ਨਿਕਲੀ ਜਾਂਦੇ ਹਾਂ। ਅਸੀਂ ਤਾਂ ਹੋਰ ਵੀ ਜਥੇਬੰਦੀਆਂ ਨੂੰ ਕਈ ਵਾਰੀ ਬੇਨਤੀਆਂ ਕਰਦੇ ਹਾਂ ਕਿ ਆਪਣਿਆਂ ਨੂੰ ਦੁੱਖ ਨਾ ਦਿਆ ਕਰੋ, ਸਰਕਾਰ ਦੇ ਦਰਵਾਜ਼ੇ ਬੰਦ ਕਰੋ ਜਿੱਥੋਂ ਕਾਰਜ ਕਰਾ ਸਕਦੇ ਹਾਂ।
ਚਾਹੇ ਬਾਣੀ ਦੀ ਕੋਈ ਕਿਰਤ ਪਰੰਤੂ ਕਰਦਾ, ਬਾਣੀ ਦੀ ਹੋਵੇ, ਗੁਰਮਤਿ ਦੀ ਹੋਵੇ, ਕਿਉਂਕਿ ਆਪਾਂ ਸਾਰਿਆਂ ਦਾ ਆਪਣਾ ਫਰਜ਼ ਬਣਦਾ, ਆਪਾਂ ਸਾਰੇ ਜਣੇ ਸਿੱਖ ਹਾਂ ਤੇ ਉਸ ਚੀਜ਼ ਤੇ ਪਹਿਰਾ ਦਈਏ। ਜੇ ਕੋਈ ਗਲਤੀ, ਕਿਤੇ ਵੀ ਕੋਈ ਗਲਤ ਕੰਮ ਕਰਦਾ ਹੈ ਕੋਈ, ਹੈ ਨਾ, ਕਿਸੇ ਨਾਲ ਧੱਕਾ ਹੁੰਦਾ ਹੈ, ਉਹ ਤੇ ਪਹਿਰਾ ਦਈਏ। ਇਹ ਬਹੁਤ ਵਧੀਆ ਸੇਵਾ ਭਾਈ ਗੁਰਨਾਮ ਸਿੰਘ ਨਿਭਾ ਰਹੇ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਸੋ ਹੁਣ ਬੇਨਤੀ ਕਰਦੇ ਆ ਸਾਡੇ ਪੰਜਾਬ ਦੇ ਪ੍ਰਧਾਨ, ਧਾਰਮਿਕ ਕਿਸਾਨ ਵਿੰਗ ਦੇ ਪੰਜਾਬ ਪ੍ਰਧਾਨ, ਸੋ ਬਾਬਾ ਸਤਨਾਮ ਸਿੰਘ ਜੀ ਵੱਲੀਆਂ, ਸੋ ਆਪ ਜੀ ਦੇ ਨਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਵੱਜ ਕੇ ਮੇਰੀ ਤੇ ਆਪਣੀ ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਨੇ ਜਥੇਬੰਦੀ ਦੇ ਪ੍ਰਤੀ। ਸੋ ਮੈਂ ਬਹੁਤ ਧੰਨਵਾਦੀ ਹਾਂ ਭਾਈ ਅਮਰੀਕ ਕੂਸ਼ਕ, ਜੋ ਇੰਟਰਨੈਸ਼ਨਲ ਪੰਥਕ ਦਲ ਦੇ ਜ਼ਿਲ੍ਹਾ ਜਨਰਲ ਸਕੱਤਰ ਨੇ, ਉਹਨਾਂ ਦਾ ਧੰਨਵਾਦ ਹੈ। ਅੱਜ ਅਸੀਂ ਆਪ ਜੀ ਦੇ ਨਗਰ ਵਿੱਚ ਪਹੁੰਚੇ ਹਾਂ। ਸਾਨੂੰ ਖੁਸ਼ੀ ਹੈ ਕਿ ਇਸ ਜਥੇਬੰਦੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਣ ਜਾ ਰਿਹਾ ਹੈ। ਜਥੇਬੰਦੀ ਦੇ ਪ੍ਰਤੀ ਜੋ ਵੱਖ-ਵੱਖ ਆਗੂਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ, ਇਹ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਇਹ ਕੋਈ ਨਵੀਂ ਜਥੇਬੰਦੀ ਨਹੀਂ। ਇਹ ਜਥੇਬੰਦੀ ਦੀ ਤਕਰੀਬਨ 1984 ਤੋਂ, ਜਦੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦੀ ਡਿਊਟੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵਿਦੇਸ਼ ਦੇ ਪ੍ਰਚਾਰ ਵਾਸਤੇ ਲਾਈ ਸੀ, ਉਦੋਂ ਇਹ ਜਥੇਬੰਦੀ ਦਾ ਨਾਮ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਨਾਮ ਤੇ ਕੰਮ ਕਰਦੀ ਜਥੇਬੰਦੀ ਹੈ। ਜਦੋਂ ਪੰਜਾਬ ਦੇ ਵਿੱਚ ਉਹ ਕਾਲਾ ਦੌਰ ਆਇਆ, ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਗਿਆ ਭਾਰਤੀ ਫੌਜਾਂ ਵੱਲੋਂ, ਨਹਿਰਾਂ ਤੇ, ਰਸਤਿਆਂ ਤੇ ਪੰਜਾਬ ਦੀ ਪੁਲਿਸ ਵੱਲੋਂ ਸਾਡੇ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕੀਤਾ ਗਿਆ। ਇੰਗਲੈਂਡ ਦੀ ਧਰਤੀ ਤੋਂ ਇਹ ਜਥੇਬੰਦੀ ਕਾਰਵਾਈਆਂ ਕਰਦੀ ਸੀ ਕਿ ਹਰ ਤਰੀਕੇ ਦੇ ਨਾਲ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਸੀ, ਭਾਵੇਂ ਮਾਇਆ ਕਰਕੇ ਹੋਵੇ।